ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੂੜ ਸੁਜਾਨੀ। ਤਿਨ ਹੀ ਸੁਣਿਆ ਦੁੱਖ ਸੁਖ ਮੇਰਾ ਤਉ ਬਿਧ ਨੀਕੀ ਖਟਾਨੀ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਵੀ ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸਭ ਕੁਝ ਉਹਦਾ ਹੈ। ਸੋ ਸਮਾਂ ਬੜਾ ਹੋ ਗਿਆ, ਆਪਾਂ ਸ਼ਾਮਾਂ ਵੇਲੇ ਜੋ ਹਫ਼ਤਾਵਾਰੀ ਦੀਵਾਨਾਂ ਵਿੱਚ ਪਹੁੰਚੇ ਹੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਲੋਂ, ਗੁਰਦੁਆਰਾ ਸਾਹਿਬ ਦੇ ਮੈਨੇਜਮੈਂਟ ਪ੍ਰਬੰਧਕਾਂ ਵੱਲੋਂ ਸਾਰੀਆਂ ਸੰਗਤਾਂ ਦਾ ਜੀ ਆਇਆਂ ਧੰਨਵਾਦ। ਜੋ ਸਵਰਗੀ ਸਰਦਾਰ ਬਲਵਿੰਦਰ ਸਿੰਘ, ਉਹਨਾਂ ਦੀ ਧਰਮਪਤਨੀ ਬੀਬੀ ਕੁਲਵਿੰਦਰ ਕੌਰ ਲੋਲਾ ਪਰਿਵਾਰ ਵੱਲੋਂ ਸਤਿਗੁਰਾਂ ਦਾ ਸ਼ੁਕਰਾਨਾ, ਕੋਟਾਨ ਕੋਟ ਧੰਨਵਾਦ ਕੀਤਾ ਹੈ। ਅੱਜ ਦੇ ਦੀਵਾਨਾਂ ਦੀ ਇਹਨਾਂ ਵੱਲੋਂ ਸੇਵਾ ਕੀਤੀ ਗਈ। ਪਹਿਲੀ ਬੇਨਤੀ ਹੈ ਜੋ ਕਿ ਆਪਣੇ ਗੁਰੂ ਘਰ ਵਿੱਚ ਸਬਰਸੀਬਲ ਲਗਾਇਆ ਜਾ ਰਿਹਾ, ਕੱਲ੍ਹ ਤੋਂ ਮਿਸਤਰੀ ਸਿੰਘ ਕਾਰੀਗਰ ਲੱਗੇ ਹੋਏ ਨੇ, ਸਬਰਸੀਬਲ ਲੱਗ ਰਿਹਾ ਹੈ। ਉਹਦੇ ਚ ਬੇਨਤੀ ਸੰਗਤਾਂ ਜੋ ਮਾਇਆ ਕਰਕੇ ਸੇਵਾ ਭੇਜੀ ਹੈ, ਬਹੁਤ ਬਹੁਤ ਧੰਨਵਾਦ। ਹੋਰ ਵੀ ਸੰਗਤਾਂ ਨੇ ਆਪਾਂ ਵੱਧ ਤੋਂ ਵੱਧ ਮਾਇਆ ਕਰਕੇ ਸੇਵਾ ਕਰਨੀ ਹੈ, ਕਿਉਂਕਿ ਜਿਹੜੀ ਸੇਵਾ ਹੈ ਨਾ, ਕਿਉਂਕਿ ਜਿਹੜਾ ਸਭ ਕੁਝ ਸਾਨੂੰ ਪਰਮਾਤਮਾ ਨੇ ਦਿੱਤਾ ਹੈ, ਅਸੀਂ ਮਾਲਕ ਨੂੰ ਕੀ ਦੇ ਸਕਦੇ? ਅਸੀਂ ਕੁਝ ਨਹੀਂ ਦੇ ਸਕਦੇ। ਜੇ ਬੰਦਾ ਸੋਚੇ ਵੀ ਮੈਂ ਮਾਲਕ ਨੂੰ ਦਿੰਦਾ, ਨਹੀਂ, ਆਪਾਂ ਉਹਦੇ ਕੋਲੋਂ ਮੰਗ ਕੇ ਲੈਂਦੇ ਆ। ਜਿੰਨੀਆਂ ਸਾਡੇ ਜੇਬਾਂ ਵਿੱਚ ਪੈਸੇ ਨੇ, ਕੋਈ ਵੀ ਚੀਜ਼ ਹੈ, ਇਹ ਮਾਲਕ ਨੇ ਦਿੱਤੀ ਹੈ। ਅਸੀਂ ਕੇਵਲ ਤੇ ਕੇਵਲ ਉਹਦੇ ਚੋਂ ਦਸਵੰਧ ਕੱਢਣਾ ਹੈ। ਦਸਵੰਧ ਕਿਹੜਾ ਹੈ? ਆਪਾਂ ਜਿੰਨੀ ਵੀ ਸੇਵਾ ਕਰਦੇ ਆ, ਭਾਵੇਂ ਲੰਗਰਾਂ ਦੇ ਆ ਕੇ ਸੇਵਾ ਕਰਦੇ ਆ ਗੁਰੂ ਘਰ, ਪਰ ਜਿਹੜੀ ਮਾਇਆ ਜਿਹੜੀ ਆਪਾਂ ਗੁਰੂ ਘਰ ਦਿੰਦੇ ਆ ਨਾ, ਇਹ ਗੁਰੂ ਘਰ ਮਾਇਆ ਦੇ ਨਾਲ ਹੀ ਕਾਰਜ ਚੱਲਦੇ ਨੇ, ਲੰਗਰਾਂ ਦੇ ਕਾਰਜ ਚੱਲਦੇ ਨੇ ਜਾਂ ਹੋਰ। ਹੁਣ ਸਬਰਸੀਬਲ ਲੱਗ ਰਿਹਾ, ਇਸ ਕਰਕੇ ਬੇਨਤੀ ਹੈ ਆਪਣੀ ਮਾਇਆ ਸਾਡੀ ਸਫਲੀ ਹੋਵੇਗੀ। ਇਹਦੇ ਬਾਰੇ ਵੀ ਆਪਾਂ ਜ਼ਰੂਰ ਕਥਾ ਕਰਾਂਗੇ ਜਿਹੜਾ ਅਗਲਾ ਐਤਵਾਰ ਆਵੇਗਾ। ਜਿਹੜੀ ਆਪਾਂ ਕੋਈ ਵੀ ਸੇਵਾ ਕਰਦੇ, ਮਾਇਆ ਕਰਕੇ ਸੇਵਾ ਕਰਦੇ, ਜਿੰਨੀ ਵੀ ਸੇਵਾ ਕਰਦੇ ਆ, ਕਿਉਂਕਿ ਹੁਣ ਆਪਣੇ ਕੋਲ ਸਮਾਂ ਬਹੁਤ ਘੱਟ ਹੈ, ਬਹੁਤ ਜ਼ਿਆਦਾ ਸਮਾਂ ਹੋ ਗਿਆ। ਸੋ ਖਾਸ ਕਰਕੇ ਮੈਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਾਂਗਾ, ਬੜੇ ਦੋਸਤ ਮਿੱਤਰ ਨੇ ਸਾਰਿਆਂ ਦੇ, ਕਿਉਂਕਿ ਜਿੰਨੇ ਕੋ ਆਪਾਂ ਆਉਂਦੇ ਆ, ਬਾਕੀ ਜਿਹੜੇ ਨਹੀਂ ਆਉਂਦੇ ਉਹਨਾਂ ਨੂੰ ਵੀ ਤੁਸੀਂ ਆਪਾਂ ਸਾਰਿਆਂ ਨੂੰ ਕਹਿ ਕੇ ਸੇਵਾ ਕਰਨੀ ਮਾਇਆ ਕਰਕੇ। ਮੇਰੀਆਂ ਬੀਬੀਆਂ ਭੈਣਾਂ ਇਹ ਵੀ ਬਹੁਤ ਆ ਕਰਕੇ ਸੇਵਾ ਕਰਦੇ ਹੋ। ਸੋ ਕਿਉਂਕਿ ਸਾਰੀ ਗੱਲ ਬੀਬੀਆਂ ਭੈਣਾਂ ਦੀ ਹੁੰਦੀ ਹੈ, ਕਿਉਂਕਿ ਬੀਬੀਆਂ ਭੈਣਾਂ ਨੇ ਕਹਿਣਾ ਵੀ ਆਪਾਂ ਸੇਵਾ, ਬਾਕੀ ਮੇਰੇ ਵੀਰ ਨੌਜਵਾਨ ਕਹਿ ਤਾਂ ਮਤਲਬ ਸਾਰਿਆਂ ਨੂੰ ਹੈ ਵੀ ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਸੇਵਾ ਕਰਨੀ ਹੈ। ਤੇ ਬਾਕੀ ਜਿਹੜਾ ਹਫ਼ਤਾਵਾਰੀ ਜਿਹੜੇ ਸਮਾਗਮ ਨੇ, ਪਹਿਲਾਂ ਬੇਨਤੀ ਹੈ ਪਰਿਵਾਰ ਨੂੰ ਆ ਕਰਕੇ ਸਰੂਪਾ ਲੈ ਜਾਓ ਜੀ। ਬੀਬੀ ਕੁਲਵਿੰਦਰ ਕੌਰ, ਧਰਮਪਤਨੀ ਸਵਰਗੀ ਸਰਦਾਰ ਬਲਵਿੰਦਰ ਸਿੰਘ, ਸੋ ਉਹਨਾਂ ਦੇ ਪਰਿਵਾਰ ਨੂੰ ਬੇਨਤੀ ਹੈ ਆ ਕਰਕੇ ਗੁਰੂ ਘਰ ਤੋਂ ਜਿਹੜੀ ਬਖਸ਼ਿਸ਼ ਹੈ ਸਿਰਪਾਊ ਦੀ ਸੇਵਾ, ਉਹ ਲੈਣ ਦੀ ਕਿਰਪਾਲਤਾ ਕਰਿਓ।
ਬੋਲੇ ਸੋ ਨਿਹਾਲ। ਇੱਧਰ ਖੜੋ। ਸੋ ਬਹੁਤ ਧੰਨਵਾਦ ਪਰਿਵਾਰ ਦਾ। ਬਾਕੀ ਜਿਹੜੇ ਹਫ਼ਤਾਵਾਰੀ ਅਗਲੇ ਦੀਵਾਨਾਂ ਦੀ ਸੇਵਾ ਕੱਲ੍ਹ ਨੂੰ ਗੁਪਤ ਪਰਿਵਾਰ ਵੱਲੋਂ ਹੀ ਸਾਢੇ ਸੱਤ ਵਜੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ। ਕੱਲ੍ਹ ਨੂੰ ਗੁਪਤ ਪਰਿਵਾਰ ਵੱਲੋਂ ਸਵੇਰ ਹੀ ਸਾਢੇ ਸੱਤ ਵਜੇ ਆਪਾਂ ਅੰਮ੍ਰਿਤ ਵੇਲੇ ਦੀਵਾਨਾਂ ਦੀ ਸਮਾਪਤੀ ਕਰਦੇ ਆ, ਉਦੋਂ ਹੀ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ। ਤੇ ਅਠਾਈ ਤਰੀਕ ਨੂੰ ਜੋ ਅੰਮ੍ਰਿਤ ਵੇਲੇ ਹੀ ਇਹਨਾਂ ਦੇ ਪਰਿਵਾਰ ਵੱਲੋਂ ਭੋਗ ਪਾਏ ਜਾਣਗੇ। ਤੇ ਜਿਹੜਾ ਅਠਾਈ ਤਰੀਕ ਸ਼ਾਮਾਂ ਦਾ ਦੀਵਾਨ ਹੈ, ਉਹ ਧਾਲੀਵਾਲ ਪਰਿਵਾਰ ਵੱਲੋਂ ਹੋਵੇਗਾ। ਸੋ ਇਹ ਦੀਵਾਨ ਨੇ, ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਆਪਾਂ ਗੁਰੂ ਘਰ ਆ ਕੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕਰਦੇ ਆ, ਸੇਵਾ ਕਰਕੇ ਗੁਰੂ ਸਾਹਿਬਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ। ਸਾਰੀਆਂ ਸੰਗਤਾਂ ਨੂੰ ਜੀ ਆਇਆਂ, ਜੀ ਆਇਆਂ, ਧੰਨਵਾਦ। ਸੋ ਹੁਣ ਗੁਰੂ ਕੀ ਦੇਗ ਵਰਤਾਈ ਜਾ ਰਹੀ ਹੈ, ਹੁਣ ਗੁਰੂ ਸਾਹਿਬਾਂ ਦੀ ਸੇਵਾ ਹੋਵੇਗੀ। ਉਸ ਤੋਂ ਬਾਅਦ ਗੁਰੂ ਲੰਗਰ ਪ੍ਰਸ਼ਾਦਾ ਤਿਆਰ ਹੈ ਭਾਈ, ਸਾਰੀਆਂ ਸੰਗਤਾਂ ਨੇ ਛਕ ਕਰਕੇ ਜਾਣਾ। ਟੋਕਰੀ ਲਾਈ ਹੈ, ਇਹਦੇ ਵਿੱਚ ਆਪਾਂ ਸਾਰਿਆਂ ਨੇ ਭਾਈ ਜਿੰਨੀ ਵੀ ਕਿਸੇ ਨੇ ਮਾਇਆ ਪਾਉਣੀ ਹੈ ਇਸ ਬਰਸੀ ਵਾਲ ਵਾਸਤੇ, ਇੱਥੇ ਰੱਖ ਦਿਓ ਟੋਕਰੀ ਅੱਗੇ ਕਰਕੇ।
ਲੈ ਕੇ ਜਾਣਾ ਚਾਹੀਦਾ।
ਲੈ ਜਾਓ, ਲੈ ਜਾਓ। ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਵੀ ਭਾਈ ਇਸ ਬਰਸੀ ਵਾਲ ਵਾਸਤੇ ਮਾਇਆ ਦੀ ਸੇਵਾ ਪਾਉਣੀ ਹੈ, ਉਹ ਇਹਦੇ ਵਿੱਚ ਪਾ ਦਿਓ ਟੋਕਰੀ 'ਚ। ਸਾਰਿਆਂ ਨੇ ਸੇਵਾ ਕਰਨੀ ਹੈ। ਕੋਈ ਦਸ, ਕੋਈ ਵੀਹ, ਪੰਜਾਹ, ਸੌ ਕਰਦੇ ਆ ਨਾ, ਇਹਦੇ ਬਾਰੇ ਸਾਨੂੰ ਮਿਲਦਾ ਕੀ ਹੈ, ਇਹਦੀ ਜ਼ਰੂਰ ਕਥਾ ਸਰਵਣ ਕਰਾਂਗੇ। ਜਿੰਨਾ ਘਰ ਗੁਰੂ ਘਰ ਅਸੀਂ ਦਿੰਨੇ ਆ, ਮਾਇਆ ਦਿੰਨੇ ਆ ਨਾ, ਮਾਇਆ ਦੇਣ ਦਾ ਇਹਦਾ ਮਤਲਬ ਸਾਨੂੰ ਇਹਦੇ ਬਾਰੇ ਕੀ ਮਿਲਦਾ ਹੈ, ਉਹ ਵੀ ਆਪਾਂ ਵਿਚਾਰਾਂ ਸਰਵਣ ਕਰਾਂਗੇ ਅਗਲੇ ਹਫਤੇ ਐਤਵਾਰ ਨੂੰ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।